ਹਾਂ, ਹੈਲੋ, ਉਹ ਯਾਰ ਕੋਈ ਨਾਲ ਹੋਊਗਾ ਤਾਂ ਹੀ ਹੈ ਹਰ।
मेरा नाम सुनील है जी। ये गाड़ी इधर से आ रही थी ये और बस इधर से आ रही थी। ये ट्राला ऊपर आ गया किनारे पर, ये बोलते स्टीयरिंग लॉक हो गया। अब ड्राइवर उधर है, परे वो सोया है।
ਕਿੱਥੇ ਹੈ ਡਰਾਈਵਰ?
वो परली साइड है ये, यहाँ पर।
ਅੱਛਾ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
हाँ जी हाँ जी, अपने सामने होया जी। ये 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 आया ट्राले वाला, इधर से पटड़ी पर चले थे, बस वाला उधर से आ रहा था एक नंबर लाइन में, और ये एकदम ट्राला ऊपर को आया, इन्होंने जैसे बाहर को निकाली, ये भी बाहर आ गए और दोनों हो गया होगी लगी टक्कर आपस में। ड्राइवर बोल रहा स्टीयरिंग लॉक हो गया भाई।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
हाँ जी हाँ जी, बस काफ़ी सवारियाँ थी बस च, काफ़ी सवारियाँ थी बस च।
ਘਰ ਸੀਗਾ ਜੀ ਮੋਟਰਸਾਈਕਲ ਤੇ।
ਹਾਂ,
ਇਹ ਜਦ ਆਇਆ ਬੜੀ ਟਿੱਪਰ ਨਾਲ, ਇਹਨੇ ਏਦਾਂ ਸਾਪਾ ਮਾਰ ਕੇ ਪਾਰ ਕਰਤਾ ਇੱਧਰ ਨੂੰ ਆ ਕੇ, ਸਿੱਧਾ ਬੱਸ 'ਚ ਆ ਕੇ ਲੱਗਿਆ ਜੀ। ਹਾਂਜੀ ਹਾਂਜੀ, ਮੈਂ ਪਰਲੀ ਸਾਈਡ ਸੀ, ਮੈਂ ਮੋਟਰਸਾਈਕਲ ਤੇ ਸੀਗਾ ਜੀ, ਮੈਂ ਆਪਣੇ ਬੱਚੇ ਨੂੰ ਛੱਡਣ ਆਉਂਦਾ ਸੀਗਾ ਜੀ। ਇੰਨਾ ਕੁ ਪਰਲੀ ਸੜਕ ਖਾਲੀ ਸੀਗੀ, ਕਿਤੇ ਕਿਤੇ ਉਧਰ ਨੂੰ ਨਾ ਗਿਆ, ਇਹਨੇ ਦੱਬ ਲੈਣੀ ਸਾਰੀ ਜੀ। ਇੱਧਰ ਆ ਕੇ ਇਹਨਾਂ ਨੇ ਬੱਸ ਦੱਬ ਲਈ ਜੀ ਇੱਧਰ।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਤੇ ਬੱਸ 'ਚ ਮੈਨੂੰ ਲੱਗਦਾ ਵੀ ਹੋਣਗੇ ਚਾਲੀ ਪੰਜਾਹ ਤਾਂ ਹੋਣਗੇ, ਸਟੂਡੈਂਟ ਸੀਗੇ ਜੀ ਸਾਰੇ ਹੀ। ਹਾਂਜੀ ਹਾਂਜੀ, ਸਟੂਡੈਂਟ ਹੁੰਦੇ ਨੇ ਜੀ ਸਵੇਰੇ ਸਵੇਰੇ ਪਟਿਆਲੇ ਜਾਣ ਵਾਲੇ। ਹਾਂਜੀ, ਤੇ ਮੇਰੀ ਗੁੜੀਆ ਵੀ ਜਾਂਦੀ ਆ ਤੇ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ ਜੀ। ਜਾਣੀ ਉੱਧਰੋਂ ਆਇਆ ਜੀ, ਇਹ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ। ਹਾਂਜੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਆ ਜੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਕੀ ਕੁਝ ਦੇਖਿਆ?
ਇਹ ਉੱਧਰ ਕਹਿੰਦੇ ਜੀ ਘੋੜਾ ਪਿੱਛੇ ਹੀ ਆ ਰਿਹਾ ਸੀਗਾ, ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ, ਇਹ ਨਾ ਘੋੜੇ ਦਾ ਲੌਕ ਲੱਗ ਗਿਆ ਕਹਿੰਦੇ, ਤੇ ਉਹ ਇੱਧਰੋਂ ਪਰਤ ਕੇ ਇੱਧਰ ਆ ਕੇ, ਇੱਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ, ਤੇ ਵਿੱਚੋਂ ਕੱਢੀਆਂ, ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ,
ਹਾਂ, ਅੱਛਾ, ਕਿੰਨਾ ਕਿਹਨਾਂ ਦੇ ਚੋਰੀ ਹੋਏ ਨੇ ਮੋਬਾਈਲ?
ਸਵਾਰੀਆਂ ਦੇ ਚੋਰੀ ਹੋ ਗਏ ਨਾਲ ਦੀ ਨਾਲ, ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ। ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਪੜ੍ਹਨ ਵਾਲੀਆਂ ਕੁੜੀਆਂ ਸੀਗੀਆਂ, ਬੱਚੇ ਸੀਗੇ ਜੀ ਜਾ ਰਹੇ, ਪਟਿਆਲੇ ਨੂੰ ਜਾ ਰਹੇ ਸੀਗੇ।
ਬੱਚੇ ਸੀਗੇ ਜ਼ਿਆਦਾ? ਅੱਛਾ, ਕਿੰਨੇ ਕੁ ਦੇ ਚੋਰੀ ਹੋਈ ਕੁਝ ਪਤਾ ਲੱਗਿਆ?
ਹਾਂਜੀ, ਇਹ ਪੰਜ ਸੱਤ ਜਾਣੀਆਂ ਕੁੜੀਆਂ ਰੌਲਾ ਪਾਉਂਦੀਆਂ ਸੀਗੀਆਂ ਵੀ ਸਾਡੇ ਮੋਬਾਈਲ ਚੋਰੀ ਹੋ ਗਏ। ਜਾਨੂੰ ਅਸੀਂ ਦੇਖੇ, ਜਾਨੂੰ ਹੈ ਨਹੀਂ ਸੀਗਾ ਕੁਛ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ ਕੁਝ ਪਤਾ?
ਬੱਸ 'ਚ ਹੋਣੀ ਹੈ ਜੀ ਚਾਲੀ ਬਿਆਲੀ ਸਵਾਰੀਆਂ।
ਬੱਚੇ ਸੀਗੇ ਜ਼ਿਆਦਾ?
ਹਾਂਜੀ, ਬੱਚੇ ਜ਼ਿਆਦੇ ਸੀਗੇ ਜੀ, ਲੇਡੀਜ਼ ਜ਼ਿਆਦੇ ਸੀਗੇ। ਹਾਂ।
ਹਾਂ ਲੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ।
ਆ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀਗੇ?
ਜੀ ਜੀ, ਬੱਸ 'ਚ ਸੀਗੇ। ਸਡਨਲੀ ਇੱਥੋਂ ਨਾ ਖੰਨੇ ਅ, ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਹਰੇ ਨਾ ਟਰਾਲੇ ਵਾਲੇ ਨੂੰ I think ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ, ਤੇ ਅ, ਸਵਾਰੀਆਂ ਸੀਗੀਆਂ, ਸਵਾਰੀਆਂ ਭਰੀਆਂ ਹੋਈਆਂ ਸੀਗੀਆਂ ਤੇ ਸਡਨਲੀ ਬੱਸ ਵਾਲੇ ਨੂੰ ਅ, ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬ- ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ।
ਤੁਸੀਂ ਸਫ਼ਰ ਕਰ ਰਹੇ ਸੀਗੇ?
ਜੀ ਜੀ, ਵਿੱਚ ਸੀਗੇ।
ਕਿੰਨੇ ਕੁ ਸਵਾਰੀਆਂ ਸੀਗੀਆਂ ਬੱਸ
ਮੈਂ ਲਾਸਟ ਸੀਟ ਤੇ ਸੀਗਾ। ਸੀਗੀਆਂ ਸਵਾਰੀਆਂ ਸੱਤਰ ਪਝੱਤਰ ਭਾਜੀ।
ਕਿ ਜ਼ਿਆਦਾ ਬੱਚੇ ਸੀ ਕੀ ਕੌਣ ਸੀਗੇ ਜ਼ਿਆਦਾ?
ਲੇਡੀਜ਼ ਸੀਗੀਆਂ ਜ਼ਿਆਦਾ। ਲੇਡੀਜ਼ ਦੇ ਜਿਹੜੀਆਂ ਮੂਹਰੀਆਂ ਫਰੰਟ ਤੇ ਖੜੀਆਂ ਸੀ ਨਾ, ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ, ਉਹਨਾਂ ਦੇ ਇੰਜਰੀ ਆਈ ਆ, ਮੇਜਰ ਇੰਜਰੀ ਆਈ ਆ, ਥੋੜ੍ਹੀਆਂ ਜਿਹੀਆਂ ਅ, ਬੇਹੋਸ਼ ਵੀ ਹੋਈਆਂ ਕੁੜੀਆਂ।
ਤੇ ਕੋਈ ਮੋਬਾਈਲ ਫੋਨ ਵੀ ਚੋਰੀ ਹੋਏ ਨੇ ਕਿ ਰੌਲਾ ਪੈ ਰਿਹਾ ਜਿਹੜਾ?
ਜੀ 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 ਸਾਰਿਆਂ ਦਾ, ਮੇਰਾ ਵੀ ਖੁਦ ਦਾ, ਕਈਆਂ ਦੇ ਸੱਤ ਅੱਠ ਫੋਨ ਲੈ ਗਏ ਇੱਥੋਂ ਬੰਦੇ।
ਅੱਛਾ, ਪਤਾ ਨਹੀਂ ਲੱਗਿਆ ਜਦ ਕੱਢਣ ਲੱਗੇ?
ਹਾਂਜੀ ਹਾਂਜੀ। ਨਹੀਂ, ਪਤਾ ਨਹੀਂ ਲੱਗਿਆ ਭਾਜੀ, ਪਤਾ ਨਹੀਂ ਅ, ਅ, ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਵੀ ਬਹੁਤ ਜ਼ਿਆਦਾ ਹੋਇਆ।
ਜਿਹੜੀ ਐਕਸੀਡੈਂਟ ਉਸ ਤੋਂ ਬਾਅਦ ਮੋਬਾਈਲ ਚੋਰੀ ਹੋਏ ਨੇ?
ਜੀ ਜੀ
ਮੋਬਾਈਲ ਮੋਬਾਈਲ ਕਿੰਨੇ ਕੁ ਜਾਣੇ ਦੇ ਚੋਰੀ ਹੋਏ ਨੇ?
ਜੀ, ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ, ਪਰ ਫੋਨ ਕਾਫੀ ਲੈ ਗਏ ਬੰਦੇ।